ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਰੁੜਕੀ ਵੱਲੋਂ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਕੱਬਡੀ ਟੂਰਨਾਮੈਂਟ ਦੋ ਜਨਵਰੀ ਨੂੰ ਕਰਵਾਇਆ ਜਾ ਰਿਹਾ ਹੈ। ਟੂਰਨਾਮੈਂਟ ਨੂੰ ਸਫਲ ਬਣਾਉਣ ਲਈ ਅਹਿਮ ਮੀਟਿੰਗ ਕਲੱਬ ਪ੍ਰਧਾਨ ਕੁਲਵਿੰਦਰ ਸਿੰਘ ਕੂਨਰ ਦੀ ਪ੍ਰਧਾਨਗੀ ਹੇਠ ਹੋਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਲੱਬ ਪ੍ਰਧਾਨ ਕੁਲਵਿੰਦਰ ਸਿੰਘ ਕੂਨਰ ਨੇ ਦੱਸਿਆ ਕਿ ਟੂਰਨਾਮੈਂਟ ਦੌਰਾਨ ਪੈਂਤੀ ਕਿਲੋ, ਪੰਜਾਹ ਕਿਲੋ ਅਤੇ ਸੱਤਰ ਕਿਲੋ ਭਾਰ ਵਰਗ ਦੇ ਮੁਕਾਬਲਿਆਂ ਤੋਂ ਇਲਾਵਾ ਆਲ ਓਪਨ ਅਤੇ ਲੜਕੀਆਂ ਦੀ ਕਬੱਡੀ ਦਾ ਸ਼ੋਅ ਮੈਚ ਕਰਵਾਇਆ ਜਾਵੇਗਾ। ਉਨ੍ਹਾਂ ਕਿਹਾ ਕਿ ਟੂਰਨਾਮੈਂਟ ਦਾ ਉਦਘਾਟਨ ਰਣਜੀਤ ਸਿੰਘ ਕੂਨਰ ਕੈਨੇਡਾ ਕਰਨਗੇ, ਜਦਕਿ ਇਨਾਮਾਂ ਦੀ ਵੰਡ ਸਮਾਜ ਸੇਵਕ ਪਿੰਦੂ ਜੌਹਲ ਯੂਕੇ ਕਰਨਗੇ। ਜੇਤੂ ਖਿਡਾਰੀਆਂ ਨੂੰ ਨਕਦੀ ਇਨਾਮ ਤੋਂ ਇਲਾਵਾ ਕਲੱਬ ਦੇ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਇਸ ਮੌਕੇ ਕਲੱਬ ਪ੍ਰਧਾਨ ਕੁਲਵਿੰਦਰ ਸਿੰਘ ਕੂਨਰ, ਰਸ਼ਪਾਲ ਸਿੰਘ, ਸੁਦਾਗਰ ਸਿੰਘ, ਸੁਖਵਿੰਦਰ ਸਿੰਘ, ਹਰਮੇਸ਼ ਕੂਨਰ, ਦਵਿੰਦਰ ਸਿੰਘ ਰੋਮੀ, ਮਨਜਿੰਦਰ ਸਿੰਘ ਖਾਲਸਾ, ਜੋਗਾ ਸਿੰਘ, ਸਤਵਿੰਦਰ ਸਿੰਘ ਰੀਹਲ, ਬਿੰਦਰ ਸੁਮਨ ਤੋਂ ਇਲਾਵਾ ਪਿੰਡ ਵਾਸੀ ਹਾਜ਼ਰ ਸਨ।
ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਰੁੜਕੀ ਵੱਲੋਂ ਜਨਵਰੀ ਸੈਕਿੰਡ ਨੂੰ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ, ਜਿਸ ਵਿੱਚ ਪੈਂਤੀ, ਪੰਜਾਹ ਤੇ ਸੱਤਰ ਕਿਲੋ ਦੀਆਂ ਟੀਮਾਂ ਭਾਗ ਲੈਣਗੀਆਂ ਤੇ ਓਪਨ ਦਾ ਸ਼ੋਅ ਮੈਚ ਕਰਾਇਆ ਜਾਊਗਾ ਤੇ ਕੁੜੀਆਂ ਦਾ ਸ਼ੋਅ ਮੈਚ ਕਰਾਇਆ ਜਾਊਗਾ ਤੇ ਇਸ ਵਿੱਚ ਵਧੀਆ ਵਧੀਆ ਇਨਾਮ ਦਿੱਤੇ ਜਾਣਗੇ ਤੇ ਵੱਧ ਤੋਂ ਵੱਧ ਪਹੁੰਚ ਕੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ। ਨੌਜਵਾਨਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਵੀ ਗੇਮਾਂ ਵੱਲ ਆਉਣ, ਨਸ਼ੇ ਛੱਡ ਕੇ ਤੇ ਆਪਣੀ ਸਿਹਤ ਦਾ ਖਿਆਲ ਰੱਖਣ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਟੂਰਨਾਮੈਂਟ ਰੁੜਕੀ ਕਰਵਾਇਆ ਜਾ ਰਿਹਾ ਆ ਸ਼ਹੀਦ ਭਗਤ ਸਿੰਘ ਕਲੱਬ ਰੁੜਕੀ ਵੱਲੋਂ, ਸਰਦਾਰ ਕੁਲਵਿੰਦਰ ਸਿੰਘ ਕੂਨਰ ਹੁਣੀ ਪ੍ਰਧਾਨ, ਉਹਨਾਂ ਦੀ ਅਗਵਾਈ ਹੇਠ ਕਰਵਾਇਆ ਜਾ ਰਿਹਾ ਆ। ਸੱਦੀਆਂ ਹੋਈਆਂ ਟੀਮਾਂ, ਜਿਨ੍ਹਾਂ ਚੋਂ ਪੈਂਤੀ ਕਿਲੋ, ਪਚਵੰਜਾ ਕਿਲੋ ਤੇ ਸੱਤਰ ਕਿਲੋ, ਇਹਨਾਂ ਟੀਮਾਂ ਦੇ ਮੈਚ ਕਰਵਾਏ ਜਾਣਗੇ। ਕੁੜੀਆਂ ਦਾ ਸ਼ੋਅ ਮੈਚ ਹੋਊਗਾ, ਪਿੰਡ ਪੱਧਰ ਓਪਨ ਹੋਊਗਾ। ਇਹ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਇਹ ਕਾਫੀ ਟਾਈਮ ਤੋਂ ਰੁੜਕੀ 'ਚ ਟੂਰਨਾਮੈਂਟ ਬੰਦ ਪਏ ਸੀ। ਇੱਕ ਇਹ ਨੌਜਵਾਨਾਂ ਦਾ ਸਾਰਾ ਸਾਰੇ ਨੌ- ਨੌਜਵਾਨਾਂ ਦਾ ਸ਼ਲਾਘਾਯੋਗ ਕਦਮ ਆ ਵੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਦੁਬਾਰਾ ਅਸੀਂ ਕਬੱਡੀ ਨੂੰ ਪ੍ਰਮੋਟ ਕਰੀਏ, ਨੌਜਵਾਨਾਂ ਨੂੰ ਚੰਗੀ ਸਿੱਖਿਆ ਮਿਲੇ। ਜਿਹੜੇ ਸਾਡੇ ਬੱਚੇ ਆ ਅੱਜ ਦੀ ਪੀੜ੍ਹੀ ਦੇ, ਉਹ ਮੋਬਾਈਲਾਂ ਨੂੰ ਛੱਡਣ ਤੇ ਟੀਵੀ ਟੂਵੀ ਨੂੰ ਛੱਡ ਕੇ ਜਾਂ ਹੋਰ ਨਸ਼ਿਆਂ ਵੱਲ ਨੂੰ ਜਾਂਦੇ ਆ, ਉਹ ਕਬੱਡੀ ਵੱਲ ਪ੍ਰੇਰਿਤ ਹੋਣ। ਵਾਹਿਗੁਰੂ ਜੀ। ਬਿਲਕੁਲ ਕਰ ਰਹੀ ਆ ਜੀ, ਕਿਉਂਕਿ ਅਸੀਂ ਜਿਹੜੀ ਸਾਡੀ ਗਰਾਊਂਡ 'ਚ ਨਿਆਣੇ ਆ ਰਹੇ ਆ, ਉਹਨਾਂ ਨੂੰ ਭਾਜੀ ਹੁਣੀ ਡਾਈਟ ਦੇ ਰਹੇ ਆ, ਕਬੱਡੀ ਵਾਲਿਆਂ ਨੂੰ ਡਾਈਟ ਦੇ ਰਹੇ ਆ, ਹਨਾ, ਵੀ ਚਲੋ ਕੋਸ਼ਿਸ਼ ਕਰ ਰਹੇ ਆ ਵੀ ਨਿਆਣਿਆਂ ਨੂੰ ਥੋੜੀ ਜਿਹੀ ਗਰਾਊਂਡ ਗਰਾਊਂਡ 'ਚ ਆਉਣਗੇ ਤਾਂ ਉਹਨਾਂ ਨੂੰ ਕੁਛ ਨਾ ਕੁਛ ਮਿਲੇ, ਖਾਣ ਨੂੰ ਦੇਈਏ, ਉਹਨਾਂ ਦਾ ਆਪਣਾ ਵਜੂਦ ਜਿਹੜਾ ਉਹ ਕਾਇਮ ਕਰ ਸਕਣ, ਹਨਾ। ਅਸੀਂ ਸਿਰਫ ਕਬੱਡੀ ਨੂੰ ਨਹੀਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਪਹਿਲਾਂ ਅਸੀਂ ਕਬੱਡੀ ਨੂੰ ਪ੍ਰਮੋਟ ਕਰੀਏ, ਹੌਲੀ ਹੌਲੀ ਨੌਜਵਾਨ ਜੇ ਹੋਰ ਕੋਈ ਗੇਮ ਜਿਹੜੇ ਨਿਆਣੇ ਖੇਡਣੀ ਚਾਹੁੰਦੇ ਆ, ਅਸੀਂ ਉਹਨੂੰ ਵੀ ਪ੍ਰਮੋਟ ਕਰਾਂਗੇ, ਹਨਾ। ਪਰ ਫਸਟ ਥਿੰਗ ਇਹੀ ਆ ਵੀ ਗਰਾਊਂਡ ਵੱਲ ਆਓ ਤੇ ਨਸ਼ਿਆਂ ਨੂੰ ਛੱਡੋ, ਤਾਂ ਜਾਂ ਮਤਲਬ ਆ ਮੋਬਾਈਲ ਮਬੂਲ ਜਿਹੜੇ ਆ ਜਾਂ ਟੀਵੀ ਵੱਲ ਦੇਖਣਾ, ਇਹਨਾਂ ਨੂੰ ਘੱਟ ਕਰੋ ਤਾਂ ਗਰਾਊਂਡ ਜਾ ਕੇ ਮਿਹਨਤ ਕਰਨ ਜੀ।
ਤੁਹਾਡੇ ਪਿੰਡ ਦੇ ਦੋ ਖਿਡਾਰੀ ਕਬੱਡੀ ਖਿਡਾਰੀ ਹੋਏ ਸੀ, ਗੱਗੂ ਤੇ ਰੁੜਕੀ, ਦੂਜਾ ਵੀ ਸੀ।
ਹਾਂ, ਰੁੜਕੀ।
ਤੇ ਦੂਜੀ ਗੱਲ ਇਹ ਇੱਕ ਇਹ ਹੈ ਨਾ, ਤੁਹਾਡੇ ਹੁੰਦਾ ਪਿੰਡ ਵਿੱਚ ਹੁੰਦਾ ਵੇਟ ਲਿਫਟਿੰਗ ਦੇ ਕੁੜੀਆਂ ਵਾਲੇ, ਤੇ ਉਹ ਵੀ ਤੁਹਾਡਾ ਜਿੱਦਾਂ ਬਹੁਤ ਵਧੀਆ ਸੀ, ਉਹ ਲੜਕੀਆਂ ਜਿਹੜੀਆਂ ਸੀ ਅਹ ਸਰਕਾਰੀ ਜੌਬ ਤੇ ਵੀ ਲੱਗੀਆਂ ਕੁਲਵਿੰਦਰ ਭਾਈ ਉਹਨਾਂ ਦੇ ਉਦਮ ਸਦਕਾ, ਕੀ ਉਹ ਵੀ ਉਦਾਂ ਦਾ ਉਪਰਾਲਾ ਕਰੋਗੇ?
ਹਾਂਜੀ। ਦੇਖੋ, ਕੋਸ਼ਿਸ਼ ਤਾਂ ਇਹੀ ਆ ਨਾ ਬਈ ਕਮ ਸੇ ਕਮ ਦੇਖੋ ਰੁੜਕੀ ਚ ਇੰਟਰਨੈਸ਼ਨਲ ਪਲੇਅਰ ਹੋਏ ਆ, ਵਧੀਆ ਪਲੇਅਰ ਹੋਏ ਤਕਰੀਬਨ ਸਾਰੇ, ਜਿੱਦਾਂ ਹੁਣ ਸੋਹਣ ਹੋ ਗਿਆ, ਰ- ਗੁੱਗੂ ਹੋ ਗਿਆ ਆ, ਜੀਤੀ ਕੂਨਰ ਮੇਨ ਆ, ਕਿਉਂਕਿ ਜੀਤੀ ਕੂਨਰ ਦੀ ਬੜੀ ਦੇਣ ਆ, ਹੁਣ ਬਹੁਤ ਤਗੜੇ ਤਗੜੇ ਮੁਲਕਾਂ 'ਚ ਖੇਡਿਆ, ਸਾਰੇ ਜਾਣਦੇ ਆ, ਉਹਦੇ ਨਾਂ ਤੋਂ ਪਿੰਡ ਨੂੰ ਵੀ ਜਾਣਿਆ ਜਾਂਦਾ ਆ। ਜਾਂ ਇੱਕ ਐਂਡਰਿਊ ਵੀ, ਐਂਡਰਿਊ ਆ ਨਾ ਕੌਣ? ਐਂਡਰੂ ਕੂਨਰ ਵੀ ਆ, ਸਾ- ਉਹ ਬਾਹਰ ਆਪਣੇ ਕਿਕ ਬਾਕਸਿੰਗ ਕਿਕ ਬਾਕਸਿੰਗ ਕਰਦੇ ਹੈਗੇ ਆ। ਤੇ ਏਦਾਂ ਬਹੁਤ ਰੁੜਕੀ ਦੇ ਜਿਹੜੇ ਪਲੇਅਰ ਆ, ਉਹਨਾਂ ਨੂੰ ਸਾਰੇ ਚੰਗੀ ਤਰ੍ਹਾਂ ਜਾਣਦੇ ਆ। ਇਹੀ ਆ ਵੀ ਕਮ ਸੇ ਕਮ ਉਹਨਾਂ ਨੂੰ ਉਹਨਾਂ ਨਾਲ ਦੇਖ ਕੇ ਬੱਚਿਆਂ ਨੂੰ ਸੇਧ ਲੈ ਲੈਣੀ ਚਾਹੀਦੀ ਹੈ। ਹਾਂਜੀ।